ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Pendu Ghuman Vlog ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੇ ਵਲੌਗ ਦੀ ਕਰਦੇ ਹਾਂ ਆਪਾਂ ਸਟਾਰਟਿੰਗ। ਅੱਜ ਆਪਾਂ ਆਪਣੇ ਦੂਸਰੇ ਘਰ ਬਣਾ ਰਹੇ ਸੀਗੇ ਮੁਰਗਿਆਂ ਵਾਸਤੇ ਖੁੱਡਾ, ਨਵੇਂ ਚੂਚੇ ਲੈ ਕੇ ਆਉਣੇ ਸੀ ਇੱਧਰ ਵੀ, ਉਹਦੇ ਵਾਸਤੇ ਫਿਰ ਸਰਦਾਰ ਸਾਹਿਬ ਲੱਗ ਰਹੇ ਨੇ ਇੱਧਰ ਕੰਮ। ਦਿਖਾਉਣੇ ਆ ਤੁਹਾਨੂੰ, ਵਲੌਗ ਦੇ ਵਿੱਚ ਬਣੇ ਰਹੋ ਜੀ। ਕੰਮ ਇਹਦਾ ਹੈ, ਮੁਰਗੇ ਇਹਨਾਂ ਨੇ ਰੱਖਣੇ ਨੇ, ਕੰਮ ਇੱਧਰ ਆ ਕਰ ਰਿਹਾ ਹੈ। ਇੱਟਾਂ ਜਿਹੀਆਂ ਖਾਸੀ ਨਿਕਲ ਰਹੀਆਂ ਨੇ ਹੁਣ।
ਉਧਰ ਕਮਰੇ 'ਚ ਛੱਡ ਦਾਂਗੇ ਜਦੋਂ ਆਇਆ। ਮੰਮੀ ਕਹਿੰਦੀ ਆਹ ਟਾਕੀ ਲਾ ਦਾਂਗੇ, ਦੇਖੀ। ਮੈਂ ਕਿਹਾ ਐਡਾ ਪਾ ਲੇਂਗੀ ਤੂੰ। ਹਾਂ, ਇੱਥੇ ਜਾ ਰਿਹਾ।
ਇੱਟ ਵੀ ਬਹੁਤ ਲੱਗ ਜੂ।
ਹਾਂ, ਇੰਨੀ ਇੱਟ ਦਾ ਕਿੰਨੀ ਕੁ ਹੈ।
ਇਹ ਤਾਂ ਥੋੜੀ ਨੇ। ਇੰਨੀ ਕੁ ਇੱਟਾਂ ਨਾਲ ਸਰ ਜੂ, ਸਰ ਜੂਗਾ।
ਉੱਥੇ ਨਾਲ ਲੋਟ ਆ ਗਿਆ।
ਕਿੱਥੇ?
ਜਿੱਥੋਂ ਪੈਸੇ ਬੰਦੇ ਹੁੰਦੇ ਨੇ ਕੋਈ।
ਹਾਂ, ਉੱਥੇ ਠੀਕ ਤੀ ਹਨਾ। ਉੱਥੇ ਨਾਲੇ ਸੈੱਟ ਵੀ ਆ ਜਾਂਦਾ, ਨਾਲੇ ਨੀਚੋਂ ਠੀਕ ਤੀਗਾ ਉਹ, ਸਾਫ਼ ਤੀ ਥਾਂ।
ਮੈਂ ਸਾਫ਼ ਤੀ ਨਾ, ਇੱਟ ਨਹੀਂ ਲੱਗਦੀ ਉਹਦੇ ਉੱਤੇ ਕਿਤੇ।
ਉਰੇ ਜ਼ਿਆਦੇ ਲੱਗੂ ਇੱਟ। ਨਾਲੇ ਉਰੇ ਇਹਨਾਂ ਨੇ ਨਿਗਾਹ ਰੱਖਣ ਦਾ ਵੀ ਔਖਾ ਹੋ ਜਾਇਆ ਕਰੂਗਾ।
ਹਾਂ, ਨਾ ਮਾਸੀ ਦੇ ਘਰੇ।
ਹਾਂ, ਉਰੇ ਤਾਂ ਇੱਕ ਸਾਈਡ ਜਿਹਾ ਨਾ, ਕਿਉਂ ਗਾਹਾਂ ਤੋਂ ਆਉਣਾ ਪੈਂਦਾ ਇਹਨਾਂ ਨੂੰ ਫਿਰ ਗਾਹਾਂ। ਉੱਥੇ ਤਾਂ ਚੱਲ ਆਉਂਦਾ ਜਾਂਦੇ ਦੀ ਵੀ ਨਿਗਾਹ ਰਹੀ, ਨਾਲੇ ਕੈਮਰੇ ਦੀ ਵੀ ਜਾਂਦੀ, ਉੱਥੇ ਤਾਂ ਵਿਊ ਜਾਂਦਾ।
ਸਰਦਾਰ ਸਾਹਿਬ ਕਹਿ ਰਹੇ ਸੀ ਵੀ ਇੱਥੇ ਆਪਾਂ ਖੁੱਡਾ ਬਣਾ ਦਿੰਦੇ ਹਾਂ, ਵੀ ਇੱਥੇ ਠੀਕ ਰਹਿੰਦਾ, ਕਿਉਂਕਿ ਇੱਥੇ ਨਾਲੇ ਤਾਂ ਸਾਹਮਣੇ ਕੈਮਰੇ ਦੀ ਮਤਲਬ ਨਿਗਰਾਨੀ 'ਚ, ਨਾਲੇ ਐਵੇਂ ਆ ਵੀ ਜਦੋਂ ਖੁੱਲ੍ਹੇ ਛੱਡਣੇ ਨੇ ਮੁਰਗੇ ਚੂਚੇ ਹੈ ਨਾ, ਤੇ ਇੱਥੇ ਨਿਗਾਹ ਰਹਿ ਜਿਆ ਕਰਦੀ, ਕਿਉਂਕਿ ਇੱਧਰੋਂ ਨੇੜੇ ਵੀ ਪੈਂਦਾ ਹੈਗਾ, ਦੇਖਿਆ ਜਾਂਦਾ ਹੈਗਾ। ਪਰ ਫਿਰ ਕਹਿੰਦੇ ਵੀ ਇੱਕ ਸਾਈਡ ਬਣਾਉਣਾ, ਤਾਂ ਕਰਕੇ ਦੂਜੇ ਪਰਲੀ ਸਾਈਡ ਬਣਾ ਰਹੇ ਆ। ਸਾਰੇ ਲੱਗ ਰਹੇ ਨੇ ਆਪਦੇ ਆਪਦੇ ਕੰਮ। ਮਿੱਟੀ ਲਿਆ ਰਹੇ ਹੋ? ਹੱਸ ਕਹਿੰਦੇ ਪਹਿਲਾਂ ਕਹਿੰਦੇ ਮੇਰੀ ਸ਼ਕਲ ਵਿਗੜੀ ਪਈ ਆ, ਮੈਨੂੰ ਨਾ ਵਿੱਚ ਲਈ। ਕਿੱਥੋਂ ਲਿਆ ਰਹੇ ਹੋ?
ਲਿਆ ਰਹੇ ਲਵੇ ਲਾਉਣਾ ਹੀ ਆ ਗੁਆਂਢੀਆਂ ਦੇ।
ਅੱਛਾ, ਮੈਂ ਕਿਹਾ ਉਧਰ ਠੀਕ ਤੀ ਤੁਹਾਨੂੰ ਹਨਾ, ਇੱਥੇ ਤੁਹਾਨੂੰ ਨਿਗਾਹ ਰੱਖਣੀ ਔਖੀ ਨਹੀਂ ਹੋ ਜਾ ਕਰੂਗੀ?
ਕਿਵੇਂ?
ਵੀ ਉੱਥੇ ਉਹ ਖੁੰਝੇ 'ਚ ਮੈਂ ਕਹਿੰਦੀ ਹਾਂ ਠੀਕ ਸੀ, ਨਾਲੇ ਉੱਥੇ ਫਿਰ ਲਿਆ ਕਰਦੇ, ਇੱਥੇ ਤੁਹਾਨੂੰ ਲਵੇ ਬੈਠਣਾ ਪਿਆ ਕਰੂ ਛੱਡ ਕੇ।
ਫਿਰ ਉੱਥੇ ਬੈਠਣ ਲੱਗਿਆ ਕਰੋ।
ਨਾ।
ਪਤਾ ਕੀ ਗੱਲ ਆ, ਉੱਥੇ ਫਿਰ ਉਹ ਮੋਹ ਕਰਿਆ ਹੋਇਆ, ਇੱਟ ਕੱਢੀ ਹੋਈ ਆ।
ਹੂੰ।
ਡੰਗਰ ਨਵਾਉਂਦੇ ਆ ਕਦੋਂ, ਉਹ ਪਾਈਪ ਦਾ ਔਖਾ ਹੋ ਜੂ ਸਾਨੂੰ।
ਹਾਂ। ਹੂੰ।
ਹੋਰ ਤਾਂ ਕੁਛ ਨਹੀਂ।
ਵੀ ਚੱਲ ਉੱਥੇ ਮੈਂ ਕਿਹਾ ਨਾਲੇ ਆਹ ਉਰੇ ਤਾਂ ਫਿਰ ਇਹ ਵਿਚਾਰਿਆਂ ਦੀ ਕੋਲ ਹੀ ਬੈਠਣਾ ਪਿਆ ਕਰੂ, ਬਿੱਲੀ ਬੁੱਲੀ ਦਾ ਵੀ ਨਹੀਂ ਪਤਾ ਹੈਗਾ, ਜਮੀ ਪੂਰੀ ਨਿਗਰਾਨੀ ਰੱਖਣੀ ਪਿਆ ਕਰੂ।
ਨਹੀਂ ਲਵੀ, ਉਹ ਤਾਂ ਫੇਰ ਵੀ ਖੜਨ ਲੱਗਿਆ ਕਰੂਗਾ ਲਵੇ ਤਾਂ ਕਦੋਂ ਆਪਾਂ ਆਹ ਕਰਿਆ।
ਉਹ 'ਚ ਤਾਂ ਤੁਰਦੇ ਫਿਰਦੇ ਚਲੋ ਕੰਮ ਕਰਦੇ ਉਹ ਹੋ ਜਾਂਦਾ।
ਆਏ ਛੇਤੀ ਨਹੀਂ ਬਿੱਲੀ ਨੂੰ ਆਉਣ ਦਿੰਦੇ ਹੈਗੇ, ਬਿੱਲੀ ਨੂੰ ਤਾਂ ਡਰਾ ਲਾ।
ਗਾਹ ਪਾਉਂਦੇ ਨੇ ਆ ਤਾਂ ਪੂਰਾ।
ਬਹਿ ਜਾ ਕਰਾਂਗੇ ਲਵੇ।
ਹੂੰ।
ਕਦੋਂ ਆਹ ਕਰਾਂਗੇ। ਉਹ ਤਾਂ ਇੱਕ ਸਾਸ ਲਈ ਭਰ ਕੇ ਮੇਰੇ ਗੈਲ ਭੱਜਿਆ ਗਿਆ।
ਕਿਉਂ?
ਆ ਥੱਕ ਗਿਆ, ਇੱਕ ਤਾਂ ਅਸਲੀ ਭਰ ਕੇ ਥੱਕ ਗਿਆ।
ਹੋਰ ਮੇਰੀ ਰੋਟੀ ਖਾਂਦਾ।
ਮੈਂ ਕਿਹਾ ਮੈਨੂੰ ਜੋਤ ਉਹ ਕੱਪੜੇ ਕੱਢਣ ਲੱਗ ਰਹੀ ਹੈ ਗਰਮੀ ਵਾਲੇ ਹੁਣੇ, ਤੇ ਮੈਂ ਕਿਹਾ ਮੈਂ ਨਹੀਂ ਮਹਾਂ ਕਿ ਤੇਰੇ ਨਾਲ ਕੰਮ ਕਰਾਉਂਦੀ, ਮੈਂ ਕਿਹਾ ਮੈਂ ਤਾਂ ਕੈਸ਼ੀਅਰ ਬਣ ਕੇ ਆਈ ਹਾਂ।
ਹੂੰ। ਅੱਛਾ।
ਮਿਸਤਰੀ ਆ ਬਾਈ ਸਾਡਾ ਇਹ ਅੱਜ ਦਾ। ਹੋਰ
ਦਾ ਪਾ ਰਿਹਾ ਭਾਈ।
ਖੁੱਡਾ ਪਾ ਰਿਹਾ ਸਾਡਾ ਮਿਸਤਰੀ। ਦਿਖਾਵਾਂਗੇ ਪੂਰਾ ਤੁਹਾਨੂੰ ਵਲੌਗ ਦੇ ਵਿੱਚ ਵੀ ਕਿਵੇਂ ਬਣਾ ਰਹੇ ਨੇ ਤੇ ਮਿਸਤਰੀ ਪਾਸ ਹੋਇਆ ਕਿ ਫੇਲ ਹੋਇਆ ਮਿਸਤਰੀ ਬਣੇ ਦੇ ਕੰਮ 'ਚ ਹੈ।
ਮਾਸੀ ਨੇ ਚੁੱਲ੍ਹਾ ਨਹੀਂ ਬਣਾਇਆ।
ਹਾਂ,
ਉਹਦੇ ਅੰਦਰ ਕੱਢੇ ਹੋਏ ਨੇ।
ਚੁੱਲ੍ਹਾ ਵੀ ਬਣਾਇਆ ਤੇ ਅਸੀਂ ਨੇ।
ਅੱਛਾ।
ਸੀਮੈਂਟ ਦਾ।
ਮਿਸਤਰੀ ਨੂੰ ਵੀ ਨਹੀਂ ਪਤਾ ਲੱਗਿਆ ਸੀ, ਉਹਨੂੰ ਐ ਕਹਿੰਦਾ ਮਿਸਤਰੀ ਤੂੰ ਪਾਇਆ।
ਆਪੇ ਮਿਸਤਰੀ ਤੀ।
ਮੈਂ ਕਿਹਾ ਤੇ ਮੈਂ ਤੇ ਤਾਂ ਪੂਰੀ ਨਹੀਂ ਪੈਣੀ ਸੀ ਖੁੱਦੇ ਨੂੰ, ਪੈਂਦੀ ਵੀ ਨਹੀਂ ਉਹ ਤਾਂ।
ਟਾਈਮ ਤਾਂ ਜ਼ਰੂਰ ਲੱਗਦਾ ਪਰ ਐਵੇਂ।
ਇਹ ਵੀ ਹਿੰਮਤੀ ਬੰਦਾ ਕਰ ਸਕਦਾ।
ਭੂਆ ਦਾ ਫੋਨ ਆ ਰਿਹਾ ਵੀਰਾਂ ਦਾ।
ਹਾਂ, ਉਹ
ਉਹ ਮਰੀ ਜਾਂਦੇ ਰੋੜੇ ਪਾਉਣਗੇ।
ਫਿਰ ਪਹਿਲਾਂ ਕੱਢਣੇ ਤੇ।
ਰੋੜਿਆਂ ਨੂੰ ਕੁਛ ਨਹੀਂ ਹੁੰਦਾ, ਵਿੱਚੇ ਭਸਮ ਹੋ ਜਾਣੇ। ਹੋਰ ਰੋੜੇ ਰੋੜੇ ਦਾ
ਇੱਕ ਬਾਲਟੀ ਪਾਣੀ ਦੀ, ਇੱਕ ਬਾਲਟੀ ਪਾਣੀ ਦੀ ਲਿਆਂਦੀ ਸੀ ਵੀ ਅੱਧੀ ਪਾਉਣੀ ਆ, ਦੋ ਠੋਕੀਆਂ ਵਿੱਚ।
ਹਾਂ, ਉਹਦਾ ਪਾਣੀ ਥੋੜਾ ਘੱਟ ਬਾਅਦ ਚ ਪਾਈ ਜਾਂਦਾ ਜੇ ਘੱਟ ਜੇ ਹੁਣ ਆ ਵੱਧ ਦਾ ਦੱਸ।
ਇਹ ਤਾਂ ਤਿਲਕ ਤਿਲਕ ਵਿੱਚ ਥੱਲੇ ਆ ਰਹੀ ਹੈ ਮਿੱਟੀ। ਪਾਈ ਚੱਲੋ ਮਿੱਟੀ ਹੁਣ ਲਿਆ ਲਿਆ। ਉਧਰ ਉਧਰ ਮਿਸਤਰੀ ਉਡੀਕ ਰਿਹਾ ਹੋਊਗਾ ਵੀ ਮਸਾਲਾ ਤਾਂ ਆਇਆ ਹੀ ਨਹੀਂ ਹੈ। ਜ਼ਿਆਦੇ ਪਾਣੀ ਪਾ ਲਿਆ ਮਿੱਟੀ 'ਚ।
ਪਤਲੀ ਗੱਲ ਕਰ।
ਹੋਰ।
ਪਾਣੀ
ਮਾਸੀ ਨੇ ਖੁਸ਼ੀ ਨੇ ਇੱਕ ਬਾਲਟੀ ਰੱਖਤੀ ਲਵੇ ਵੀ ਇੱਕ ਬਾਲਟੀ ਪਾਣੀ ਦੀ ਵੀ ਚੱਲ ਦੇਖ ਕੇ ਪਾ ਲਾਂਗੇ। ਉਹ ਵੀ ਪਾਤੀ, ਇੱਕ ਬਾਲਟੀ ਚੱਕ ਕੇ ਹੋਰ ਪਾਤੀ। ਉਹ ਜ਼ਿਆਦੇ ਪਤਲੀ ਹੋ ਗਈ ਹੁਣ। ਕਹੀ ਨਾਲ ਸੈੱਟ ਨਹੀਂ ਆ ਰਹੀ ਤੀ ਫਿਰ।
ਹਲੇ ਠੀਕ ਆ, ਹਲੇ ਤਾਂ ਹੋਰ ਪੈ ਜਾਣਗੇ ਦੋ ਤਾਂ ਲਈ। ਲਿਆ ਕੇ ਨਹੀਂ ਮੈਂ ਇਹ ਤਾਂ ਲੈ ਲਾਇਆ ਨਹੀਂ।
ਦਾ ਤਾਂ ਬਸ ਇੱਕ ਇੱਟ ਰਹਿ ਗਈ।
ਲੈ ਹੁਣ ਆਪ ਲਾ ਦੀ।
ਆ ਟੋਮੀ ਦੀ ਬੈਲਟ ਲਾਈ ਸੀ।
ਦੱਬ ਵੱਲ ਨੂੰ ਮੈਂ ਮੁੜ ਕੇ ਲਿਆ।
ਵੀ ਮੈਂ ਟਲ ਜਾਂਦਾ।
ਮੈਨੂੰ ਲੱਗਣਾ ਲੱਗ
ਹੂੰ।
ਸੋਨੇ ਵੀ ਦੇਤਾ ਸੀ ਸਾਗਲ।
ਹੈਂ।
ਅੱਗੇ ਦੋ ਕੁ ਮਰ ਜਾਣਗੇ, ਕਹਿੰਦਾ ਪੰਜ ਕਰਾਈ ਜਾਣਗੇ।
ਪਹਿਲਾਂ ਮਰਿਆ ਭਾਲਦੇ ਰਹੇ।
ਹਾਂ, ਮੈਂ ਦੇਖ ਲੈ।
ਗਲੇ ਯਾਰ ਹੋ ਗਏ
ਹੋਰ ਬਾਲੇ ਡਲੇ ਨੇ।
ਖਰਾਬ ਕਰ ਦਿੰਦੇ।
ਜੇ ਤੈਨੂੰ ਡਰਿਆ ਹੀ ਲੱਗਦੀ ਤਾਂ ਭੱਜ ਕੇ ਛਾਲ ਮਾਰ ਕੇ ਖੇਤੋਂ ਰੇੜੀ ਭਰ ਲੈਂਦਾ,
ਖੇਤ ਕੀ, ਉੱਥੇ ਕੋਈ ਢੇਰ ਲੱਗਿਆ ਹੋਇਆ।
ਫੇਰ ਕੀ ਸੜਕ ਲਵੋ। ਹਾਂ, ਜੇ
ਛਾਲ ਮਾਰ ਕੇ
ਹਾਂ।
ਹਿੰਮਤ ਆ ਹੁੰਦਾ ਤੂੰ, ਜੇ ਮੈਂ ਹਿੰਮਤ ਆਈ ਕਿਆ ਪਾ ਲਈ ਦੇਖ ਚਾਹੀਦੀ ਹੋਈ।
ਮੈਂ ਤਾਂ ਹਲੇ ਕਹਿੰਦਾ ਸੀ ਕੱਲ ਨੂੰ ਪਾਉਂਦੇ, ਤੂੰ ਸਹੀ ਹੈ ਅੱਜ।
ਵੀ ਮੈਂ ਟਲ ਜਾਂਦਾ ਹੈ, ਵੀ ਮੈਂ ਟਲ ਜਾਂਦਾ।
ਪੂਰਾ ਵੀ ਇਹ
ਹਾਂ, ਮੈਂ ਤਾਂ ਵਗ ਜਾਣਾ ਉਹ ਲੈਣਾ।
ਮੁਰਗੇ ਲੈਣ, ਚੂਚੇ ਲੈਣ ਵੀ ਆਪੇ ਖਪੀ ਜਾਂਦੇ ਇਹ ਹੈ।
ਹਾਂ,
ਰੰਗ ਤਾਂ ਮਹਾਂ ਐਨ ਪਾ ਕੇ ਆਉਂਦਾ ਟੀ-ਸ਼ਰਟ ਤੇ, ਪਹਿਲਾਂ ਟਮਾਟਰੀ, ਭਰਿੰਡ ਵਰਗੀ।
ਇਹ ਧੋਣ ਵਾਲੇ ਤੇ ਮਾਂ ਫਿਰ ਇਹੀ ਪਾ ਲਾ, ਹੁਣ ਤੜਕੇ ਪਾਏ ਤੇ ਨਾ ਕੇ। ਅੱਧਾ ਤੇ ਕਿੰਨੇ ਤਾਂ ਪਾਇਆ?
ਲੈ।
ਉਹ ਦੇ ਪਿਆ ਪਾਉਣਾ
ਇਹ ਅੱਧਾ ਨਹੀਂ ਲੱਗਦਾ ਪਾਉਣਾ।
ਪਾਉਣਾ।
ਚੱਕ ਲੈ।
ਪਿਆ ਪਾਉਣਾ।
ਐ ਨਹੀਂ ਫਿਰ ਤਾਂ ਮਾਰ ਕੇ ਵਧੀਆ ਪਾਵਾਂਗੇ।
ਫਿਰ ਮਿਸਤਰੀ ਬੜਾ ਓਕੇ ਆ ਕਿ ਫੇਲ ਆ ਕੰਮ, ਉਹ ਵੀ ਤੇ ਦੱਸਣਾ ਐਂਡ ਤੇ ਆਪਾਂ ਨੇ ਵੀ ਮਿਸਤਰੀ ਬਣੇ ਦਾ ਕੰਮ ਜਿਹੜਾ ਕੀਤਾ ਵੀ ਉਹ ਪਾਸ ਆ ਕਿ ਫੇਲ ਆ।
ਹੁਣ ਤੇ ਆਹ ਟਾਕੀ ਲਾ ਦਾਂਗੇ ਬਸ, ਦੋ ਰਦੇ ਤਾਂ ਲਾ ਕੇ ਵੀ ਪਾਣੀ ਪੂਣੀ।
ਬਹੁਤ ਵੱਡਾ ਨਾ। ਹੋਰ ਲਾ ਦੇ ਫਿਰ ਦੋ ਰਦੇ, ਛੋਟੀ ਤਾਂ ਟਾਕੀ ਆ।
ਕਿਹੜੀ ਟਾਕੀ ਲਾਵਾਂ?
ਨਾ, ਇਹ ਨਹੀਂ।
ਆਹ।
ਨਹੀਂ ਰੱਖੇਗਾ।
ਗੇਟ ਆ ਫਿਰ, ਗੇਟ ਕਿਹੜਾ ਲਾਵੇਂਗਾ?
ਗੇਟ ਹੈ ਨਹੀਂ ਕੋਈ।
ਆਹ ਦੇਖ ਪਏ, ਦੇਖ ਲਓ, ਇਹਨਾਂ ਚ ਕਿਹੜਾ ਸੈੱਟ।
ਇਹ ਤਾਂ ਕਹਿੰਦੀ ਆਹ ਲਾਓ, ਐਡਾ ਕਿੱਥੇ ਲੱਗੂ, ਇਹ ਤਾਂ ਅੱਧੀ ਕਰਦਾ।
ਮੈਂ ਆਹ ਕਿਹਾ ਤੀ, ਮੈਂ ਆਹ ਲਾ ਲਾ।
ਇਹ ਫਿਰ ਸਿੰਗਲ ਟਾਕੀ ਹੈ।
ਦੋ ਪਾਸੇ ਲੱਗ ਕੇ ਐਂ ਲੱਗ ਜਾਏਗਾ, ਮੈਂ ਕਿਵੇਂ
ਐ ਨਹੀਂ, ਮੋਰੀ ਵਾਲੀ ਨੇ ਦੂਜੇ ਲੋਟ ਨੇ।
ਮੋਰੀ ਲਾਉਣੀ ਹੁੰਦੀ ਆ।
ਮੋਰੀ ਦੇ ਵਿੱਚ ਵਿਚਾਲੇ ਉਹ ਹੁੰਦੀ ਸੀ ਐਂ ਡੰਡੀ।
ਹੂੰ।
ਹੋਰ ਐਂ ਲੱਗਦੀ ਹੁੰਦੀ ਸੀ। ਐਂ ਮੋਰੀ ਵਾਲੀਆਂ।
ਕੁੰਡੀ, ਕੁੰਡੀ।
ਨਹੀਂ, ਐਂ ਨਹੀਂ ਹੁੰਦੀ, ਐਂ ਮੰਨ ਲਾ ਟਾਕੀਆਂ ਨੇ, ਇਹਦੇ ਵਿਚਾਲੇ ਨਹੀਂ ਹੁੰਦੀ ਤੇ ਇੱਧਰ ਆ ਮੋਰੀ ਇਹਦੇ ਨਾਲ ਲੱਗਦੀ ਸੀ, ਇਹਦੇ ਨਾਲ ਲੱਗਦੀ ਸੀ।
ਹਾਂ।
ਹਾਂ, ਇਹ ਐਂ
ਐਂ ਨੇ ਇਹ।
ਅੱਜ ਦੇ ਵਲੌਗ 'ਚ ਤਾਂ ਬਾਈ ਤੁਹਾਨੂੰ ਪੂਰਾ ਮਜ਼ਾ ਆਊਗਾ, ਗੱਲਾਂ ਇਹੋ ਜਿਹੀਆਂ ਸੁਣਾਉਣਗੇ ਕਿ ਤੁਹਾਡਾ ਢਿੱਡ ਦੁਖਣ ਲੱਗ ਜੂ। ਹਜੇ ਤਾਂ ਪੂਰੀਆਂ ਰਿਕਾਰਡ ਨਹੀਂ ਕੀਤੀਆਂ ਹੈ।
ਨਹੀਂ, ਇੱਕ ਲਾ ਦਾਂਗੇ, ਇੱਕ ਇੱਕ ਨਿਕਲੀ ਜਾਇਆ ਕਰੂਗਾ ਹੋਰ ਲਾਈਨ 'ਚ।
ਡਿਸਿਪਲਿਨ ਸਿਖਾਊਗਾ, ਫੌਜੀ ਬਣਾਉਣੇ ਨਾ, ਚੂਚੇ ਫੌਜੀ ਬਣਾਉਣੇ ਨੇ।
ਉਹ ਗੇਟ ਛੋਟਾ ਹੈਗਾ।
ਡਿਸਿਪਲਿਨ ਚ ਨਿਕਲਿਆ ਕਰਨਗੇ ਲਾਈਨ ਬਣਾ ਕੇ।
ਹਨਾ।
ਕੋਈ ਹੋਰ ਦੇਖ ਲਓ, ਉਧਰ ਪਈ ਹੋਊਗੀ ਟਾਕੀ ਟੁੱਕੀ ਕੋਈ।
ਸੀਮੈਂਟ ਵੀ ਚਾਹੀਦਾ ਉਨਾ ਕੁ ਫਿਰ, ਜਿੱਥੇ ਕਰੇ ਦੇ ਦੇ
ਉਧਰ ਇਹਨਾਂ ਦੇ ਕਮਰੇ ਕੁਮਰੇ ਜਿਹੇ ਚ ਮਹਾਂ ਪਈ ਹੋਊ ਟਾਕੀ ਟੁੱਕੀ।
ਉੱਚੇ ਤਾਂ ਇਹਨਾਂ ਨੂੰ ਕੀ ਲੋੜ ਹੋਊਗੀ ਬਾਹਲੇ ਦੀ?
ਪਾਣੀ ਪੂਣੀ ਤੋਂ।
ਨਾ, ਵੀ ਬਸ ਐਡਾ ਕੁ ਬਹੁਤ ਹੋਊਗਾ, ਬਾਹਲਾ ਉੱਚਾ ਤਾਂ ਕੀ ਕਰਨਾ ਇਹਨਾਂ ਨੇ ਕਿਹੜਾ।
ਖਾਣ ਪੀਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ, ਉਹ ਕੰਮ ਹੋ ਗਿਆ ਹਨਾ।
ਮੈਂ ਤਾਂ ਅੰਡੇ ਦੇ ਖਾਂਦੇ ਵੀ ਨਹੀਂ, ਨਹੀਂ ਖਾਂਦੇ ਨੇ।
ਚੱਲ ਵਧੀਆ ਚੀਜ਼ ਹੈ, ਮਾੜੀ ਤਾਂ ਨਹੀਂ ਹੈਗੀ।
ਖਾ ਕੇ ਗਲਾਸ ਚ ਛੱਡ ਦਿੰਦੇ ਨੇ ਰਾਖ ਚ, ਉਹ ਫਿਰ ਮੇਰੇ ਵਰਗੀ ਲੈ ਕੇ ਜਾਂਦੀ ਹੈ।
ਉਹ ਐ ਚੱਲ
ਵਿੱਚੇ ਚਮਚਾ, ਵਿੱਚੇ ਗਲਾਸ।
ਕਿਉਂ? ਰਾਖ ਚ ਕਾਹਤੋਂ?
ਮੁਸ਼ਕ ਆਉਂਦਾ ਗਲਾਸ ਚੋਂ।
ਉਹਨਾਂ ਗੁਰਮੇਲ ਦੇ
ਅੰਡਿਆਂ ਚੋਂ ਨਹੀਂ ਆਉਂਦਾ ਕਦੇ ਖਾਂਦੇ ਨੇ।
ਗੁਰਮੇਲ ਦੇ ਟੱਕ ਲੱਗੀ ਸੀ।
ਹੋਰ?
ਆ ਲਓ ਜੀ।
ਖਾਣ ਖਾਣ।
ਟੱਕਰਾਂ ਮਾਰੀ, ਮਿੱਟੀ ਵੀ ਬਹੁਤ ਜ਼ਬਰਦਸਤ ਹੈ।
ਜੰਮਦੀ ਆ।
ਮਿੱਟੀ ਦੇ ਨਾਲੀ ਨੂੰ ਭੱਜ ਲਈ ਤੀ। ਇੱਕ ਖੁੱਡੇ ਨੇ ਸਾਰੇ ਕੰਮੀ ਲਾ ਰੱਖਿਆ ਹਨਾ। ਗਾਜ ਦੇਖੋ ਬਈ ਸਾਡੇ ਮਿਸਤਰੀ ਦਾ, ਜਗਾੜੂ ਗਾਜ ਹੈ ਹਨਾ, ਜਗਾੜ ਲਾਇਆ।
ਤੇਰਾ ਚਾਚਾ ਹੁੰਦਾ ਤਾਂ ਤਤਕਾਲ ਦਾ ਲਿਆ ਕੇ ਬੰਦੇ ਚ ਵੜ।
ਕਟਰ।
ਨਹੀਂ, ਚੱਲ ਗੇਟ ਤਾਂ ਛੱਡਦਾ, ਕੱਲ ਟੱਕਰਾਂ ਮਾਰਦੀ
ਫਿਰ ਲੱਗ ਜੂਗਾ।
ਹਾਂ।
ਹੋਰ।
ਬਸ ਫੇਰ ਮੈਂ ਕਾਹਨੂੰ।
ਖਪਰੀਆਂ।
ਮੈਂ ਚੱਲ ਤੂੰ ਕਹਿੰਦੀ ਸੀ ਮੈਂ।
ਹਾਂ, ਮੈਂ ਤਾਂ ਇੱਥੇ ਮੈਂ ਕਿਹਾ ਮੈਂ ਤਾਂ
ਕਹਿੰਦੀ ਮੈਂ ਤਾਂ ਬਿੰਦ ਚ ਵੱਢ ਦੂੰ ਕਹਿੰਦੀ।
ਮੈਂ ਤਾਂ ਇਹੀ
ਇੱਕ ਇੰਚ ਇੱਕ ਇੰਚ ਆ ਰਹੀ ਗਈ ਆ ਇਹਦੇ ਵਿੱਚ।
ਮਿਲਦੇ ਆ, ਮੈਂ ਚੜਾਈ ਕਿੰਨੀ ਹੈ। ਰੋੜੇ ਜਾਲੇ।
ਘਰ ਦਾ ਤਾਂ ਥੋੜੀ ਲੱਤ ਮਾਰੂਗਾ ਖਾ ਕੇ।
ਕੰਮ ਨਹੀਂ ਕਰੂ ਅਗਲਾ ਨੀਂਦ ਤਾਂ।
ਬਗਾਨਾ ਮਰਜ਼ੀ ਨਾਲ ਕਰੂ।
ਨਿਊ ਤਾਂ ਭਰੀ ਨਹੀਂ ਵੇ ਥੱਲੇ।
ਹੋਰ ਥੱਲੋਂ ਕੀ ਆ ਰਹੀ ਹੈ? ਦੇਖੀ ਨਹੀਂ ਮੈਂ।
ਦੇਖ ਲਈ, ਤਿੰਨ ਕਰਾ ਦੀ ਲਾਏ ਨੇ ਦੋ।
ਹੈ ਐਡਾ ਕਿ ਹੁਣ ਆਪਾਂ ਬਿਲਡਿੰਗ ਪਾ ਰਹੇ ਹਾਂ, ਆਪਾਂ ਨੇ ਥੋੜਾ ਰਹਿਣਾ, ਰੱਖਣੇ ਤਾਂ ਮੁਰਗੇ ਨੇ।
ਐਸੇ ਮੈਂ ਕਿ ਆਪਾਂ ਨਹੀਂ ਰਹਿਣਾ ਹੋਵੇ, ਕੀ ਪਤਾ।
ਪਤਾ ਖੁੱਡੇ 'ਚ ਵੜਨਾ ਵਾ।
ਕੋਈ ਪਤਾ ਨਹੀਂ, ਖੁੱਡੇ ਚ ਵਾੜ ਦੇਣ।
ਲੜ ਕੇ ਗੁੱਡੇ ਚ ਲੁਕਣਾ ਪੈ ਜੇ ਹੈ ਕਿਤੇ।
ਖੁੱਡੇ 'ਚ ਲੁਕਣਾ ਪੈ ਜੇ।
ਹਾਂ।
ਬਾਹਰੋਂ ਅਗਲੇ ਦਿਨ ਬਾਹਰ ਲਾ ਦੂ।
ਨਬੂ ਦੀ ਖੇਡ ਤੇ ਆ ਗਈ ਹੈ।
ਹੋਰ ਮੈਨੂੰ ਖੇਡਦੇ ਆ ਕਿ ਮੈਂ ਲੈ ਕੇ ਜਾਨੀ ਆ।
ਨਬੂ ਦੀ ਖੇਡ ਤੇ ਆ ਗਈ।
ਪੱਖਾ ਹੈ।
ਪੱਖਾ ਆ।
ਉਹ ਚੱਲ ਤੇ ਕਹਿੰਦਾ ਟੁੱਟ ਗਿਆ ਆ, ਹੁਣ ਸਾਫ ਤਾਂ ਹੈ। ਹਵਾ ਹੀ ਮਾਰਿਆ ਕਰੂ ਰਾਤ ਨੂੰ। ਪੀੜੀ ਵੀ ਟੁੱਟ ਗਈ ਵਿਚਾਰੇ ਦੀ, ਕੀ ਕਰੀਏ?
ਪੀੜੀ ਤਾਂ ਉਹਨੇ ਤੋੜੀ ਸਾਡੇ ਬੈਲੀ ਨੇ।
ਕਿਹਨੇ?
ਤੂੰ ਸੁਣਦਾ ਨੀ।
ਅੱਛਾ।
ਮਾਰੀ ਕੰਧ ਉੱਪਰ ਦੀ ਚੱਕ ਕੇ ਸਾਰੀ, ਮੁੰਡਾ ਤਾਂ ਰੋ ਰੋ ਇੰਨਾ ਰੋਇਆ, ਮੇਰੀ ਪੀੜੀ ਤੋੜ ਤੋੜ।
ਜਿਹੜੀ ਉੱਥੋਂ ਦੇ
ਬੈਂਦਾ ਤੀ ਪੀੜੀ ਤੇ ਉਹ।
ਹੋਰ।
ਮੈਂ ਨਾ ਤੀ ਬੈਠਾ ਤੀ।
ਅੱਛਾ।
ਉਹਨੂੰ ਕਹਿੰਦਾ ਪਾਪਾ ਖਾਨ ਕੀ ਕਰੀ ਮੇਰੀ ਪੀੜੀ ਦਾ। ਠੀਕ ਆ, ਚੰਗਾ ਠੀਕ ਆ, ਚੱਲ ਇਹ ਤਾਂ 1200 ਹੀ ਕਹਿੰਦੀ।
ਬਣਿਆ ਨਹੀਂ ਸੌਦਾ ਫਿਰ ਐਵੇਂ। ਚੱਲ ਬਈ ਇੱਕ ਡੀਲ ਕਰਾਉਂਦੇ ਤੇ ਅੱਜ ਸਾਡੀ ਡੀਲ ਉਹ ਬਣੀ ਨਹੀਂ ਹੈਗੀ।
ਵੀ ਫਾਇਦਾ ਹੋ ਜਾਂਦਾ।
ਹਾਂ, ਚੱਲ ਉਹਨਾਂ ਨੇ ਤਾਂ ਵੇਚਣੀ ਆ, ਇਹਨਾਂ ਨੇ ਲੈਣੀ ਆ ਹਨਾ।
ਆਹ ਦੇਖ ਆਹ।
ਛੱਤ ਤਾਂ ਫਿਰ ਆਪਣੇ ਖੁੱਡੇ ਦੀ ਕੱਲ੍ਹ ਨੂੰ ਹੀ ਪਊ।
ਜਿਵੇਂ ਹੁਣ ਅਸੀਂ ਤੇ ਸੱਤ ਦੀ ਘੱਟ।
ਜਗਾੜਮੈਂਟ।
ਹਾਂ, ਇੱਕ ਬੰਦਾ ਮੂਹਰੇ ਸਮਾਨ ਹੋਵੇ ਫਿਰ ਤਾਂ ਚੱਕ ਕੇ ਧਰ ਲਈ।
ਹੂੰ, ਮੂਹਰੇ ਤਿਆਰੀ ਹੋਣੀ ਚਾਹੀਦੀ ਆ।
ਆਪਣੇ ਵੀ ਐਂ ਦੋ ਬੰਦੇ ਤਾਂ ਖੁੱਡੇ ਪਾਉਣ ਤੇ।
ਹੂੰ, ਫਟਾਫਟ ਇੱਟਾਂ ਫੜਾਈ ਜਾਵੇ ਇੱਕ ਬੰਦਾ, ਸਮਾਨ ਲਈ ਜਾਵੇ ਤਾਂ ਵੀ।
ਹੋਰ ਲੱਗੀ ਜਾਂਦੀ ਹੈ।
ਖੁੱਡਾ ਆਪਣਾ ਇੰਨਾ ਕੁ ਬਣ ਗਿਆ ਜੀ, ਛੱਤ ਤਾਂ ਮੈਨੂੰ ਲੱਗਦਾ ਹੁਣ ਕੱਲ੍ਹ ਨੂੰ ਹੀ ਪਊਗੀ। ਤੇ ਮਿਸਤਰੀ ਨੂੰ ਸਮਾਨ ਨਹੀਂ ਕਹਿੰਦੇ ਲਿਆ ਕੇ ਦਿੱਤਾ ਪੂਰਾ, ਮਿਸਤਰੀ ਦਾ ਕੰਮ ਠੰਡਾ ਪੈ ਗਿਆ। ਕੁਛ ਆਪਣੇ ਆ ਗਏ ਫਿਰ ਵਿੱਚ ਦੀ ਰਿਸ਼ਤੇਦਾਰ, ਉਹਨਾਂ ਕੋਲ ਜਾਣਾ ਪਿਆ ਆਪਾਂ ਨੂੰ, ਤੇ ਤਾਂ ਕਰਕੇ ਅੱਧ ਵਿਚਾਲਾ ਜਿਹਾ ਹੋ ਗਿਆ। ਪੂਰ ਤਾਂ ਚੜਾ ਦਾਂਗੇ ਚਲੋ ਕੱਲ੍ਹ ਨੂੰ, ਕੱਲ੍ਹ ਨੂੰ ਤਾਂ ਚੜ੍ਹ ਜਾਊਗਾ ਪੂਰਾ। ਤੇ ਹੁਣ ਆਪਾਂ ਚੱਲਦੇ ਆਂ ਜੀ, ਮਨਮੀਤ ਦੇ ਆਉਣ ਦਾ ਹੋ ਗਿਆ ਟਾਈਮ, 3:15 ਹੋਣ ਵਾਲੇ ਨੇ, ਤੇ ਉਹਨੂੰ ਦਿੰਨੇ ਆ ਚਾਹ ਪਾਣੀ। ਤੇ ਇੱਥੇ ਹੀ ਕਰਦੇ ਹਾਂ ਜੀ ਆਪਣੇ ਅੱਜ ਦੇ ਵਲੌਗ the and. ਤੁਹਾਨੂੰ ਸਾਡਾ ਵਲੌਗ ਕਿੱਦਾਂ ਲੱਗਿਆ ਜੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ, ਤੇ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੀ ਹੌਸਲਾ ਅਫਜ਼ਾਈ ਜ਼ਰੂਰ ਕਰਿਓ ਜੀ। ਧੰਨਵਾਦ।